ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਤੇ ਗੁਰਦਾਸ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ ਕਿ ਸ਼ੈਂਪੂ ਜਿਹੜਾ ਆਪਾਂ ਦੱਸਿਆ ਸੀ ਤੁਹਾਨੂੰ ਕਿ ਇਕੱਠਾ ਬਣਾ ਕੇ ਰੱਖ, ਨਹੀਂ ਜੀ, ਇਕੱਠਾ ਨਹੀਂ ਬਣਾ ਕੇ ਰੱਖਣਾ। ਤੁਸੀਂ ਜਦੋਂ ਆਪਣਾ ਜਿਸ ਦਿਨ ਤੁਸੀਂ ਸਿਰ ਧੋਣਾ ਹੈ, ਤੁਸੀਂ ਉਸ ਦਿਨ ਜਾਂ ਤਾਂ ਰਾਤ ਨੂੰ ਬਣਾ ਕੇ ਰੱਖ ਲਓ ਤੇ ਸਵੇਰ ਸਿਰ ਧੋ ਲਓ, ਨਹੀਂ ਤੁਸੀਂ ਸਵੇਰ ਬਣਾ ਲਓ, ਸ਼ਾਮ ਨੂੰ ਸਿਰ ਧੋ ਲਓ। ਬਸ ਇੰਨਾ ਕੁ ਟਾਈਮ ਉਹ ਬਾਅਦ ਵਿੱਚ ਨਾ ਖਰਾਬ ਹੋ ਜਾਂਦਾ ਹੈ, ਇਕੱਠਾ ਨਹੀਂ ਬਣਾ ਕੇ ਰੱਖ ਸਕਦੇ। ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਆਹ ਕੀ ਹੈ? ਨਿੱਕ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ, ਧੰਨਵਾਦ ਜੀ ਬਹੁਤ ਬਹੁਤ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਪਟਿਆਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਸਹਿਜ ਬਰਾੜ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਜਿੰਨੇ ਆਪਾਂ ਨੂੰ ਕਮੈਂਟ ਆਏ ਸੀ ਤੇ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਤੇ ਆ। ਤੇ ਹੁਣ ਆਪਾਂ ਬਹੁਤ ਹੀ ਵਧੀਆ ਇੱਕ ਚੀਜ਼ ਦੱਸਦੇ ਆ ਤੁਹਾਨੂੰ, ਜਿਹੜੀ ਕਿ ਝੁਰੜੀਆਂ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਤੇ ਸਸਤਾ, ਸੌਖਾ ਤੇ ਸਸਤਾ ਤਰੀਕਾ, ਤੇ ਝੁਰੜੀਆਂ ਨੂੰ ਬਹੁਤ ਵਧੀਆ ਤੇ ਨਿਖਾਰ ਵੀ ਚਿਹਰੇ ਤੇ ਬਹੁਤ ਜ਼ਿਆਦਾ ਆਊਗਾ, ਬਹੁਤ ਗਲੋ ਆਊਗਾ। ਤੇ ਸਿੰਪਲ ਜਿਹਾ ਹੀ ਆ, ਕੁਛ ਨਹੀਂ ਔਖਾ। ਆ ਦੇਖੋ ਜੀ, ਆਹ ਆਪਾਂ ਨੂੰ ਸੁੱਕਾ ਦੁੱਧ ਆਪਾਂ ਲਿਆਂਦਾ ਹੈ, ਬਾਜ਼ਾਰੋਂ ਮਿਲ ਜਾਂਦਾ ਆਪਾਂ ਨੂੰ ਇਹ ਦਸ ਦਸ ਰੁਪਏ ਦਾ ਮਿਲਿਆ ਇਹ ਪੈਕੇਟ, ਤੇ ਆਪਣਾ ਬਹੁਤ ਟਾਈਮ ਚੱਲ ਜੂਗਾ ਇਹ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ ਯੂਜ਼ ਕਿਸ ਤਰੀਕੇ ਦੇ ਨਾਲ ਕਰਨਾ।
ਤੇ ਅੱਜ ਮੇਰੇ ਬੇਟੇ ਦਾ ਬਰਥਡੇ ਸੀਗਾ, ਦਸ ਸਾਲਾਂ ਦਾ ਹੋ ਗਿਆ ਬੇਟਾ। ਤੇ ਕਮੈਂਟ ਕਰਿਓ ਜੀ, ਮੇਰੇ ਬੇਟੇ ਨੂੰ ਦੁਆਵਾਂ ਦਿਓ ਕਿ ਉਹਨਾਂ ਦੀ ਲੰਬੀ ਉਮਰ ਹੋਵੇ। ਜ਼ਰੂਰ ਵਿਸ਼ ਕਰਿਓ ਮੇਰੇ ਬੇਟੇ ਨੂੰ। ਤੇ ਅਸੀਂ ਹੁਣੇ ਹੀ ਗਏ ਸੀ ਬਾਜ਼ਾਰ, ਬਾਜ਼ਾਰੋਂ ਆਏ ਆ ਕਿ ਉਹ ਕਹਿੰਦਾ ਕੇਕ ਬਾਜ਼ਾਰ ਉੱਥੇ ਜਾ ਕੇ ਹੀ ਕੱਟ ਕਰਾਂਗੇ, ਘਰੇ ਨਹੀਂ ਕਰਨਾ ਇਸ ਵਾਰੀ। ਤੇ ਉਹ ਆਪਣੇ ਚੈਨਲ ਤੇ ਪਾਊਗਾ ਵੀਡੀਓ ਵੀ, khush Muktsar ਵਾਲੇ ਬਲੌਗ ਜਿਹੜਾ ਚੈਨਲ ਆ ਆਪਣਾ, ਬਲੌਗ ਵਾਲਾ ਚੈਨਲ ਆ, ਤੇ ਤੁਸੀਂ ਉਹਨੂੰ ਵੀ ਸਪੋਰਟ ਕਰੋ ਪਲੀਜ਼। ਉਹ ਬੱਚਾ ਪਾਉਂਦਾ ਹੈ ਵੀਡੀਓ ਹਨਾ, ਉਹਨੂੰ ਬਹੁਤ ਸ਼ੌਂਕ ਆ, ਉਹਨੂੰ ਐਂ ਲੱਗਦਾ ਕਿ ਮੈਂ ਵੀ ਵੀਡੀਓ ਬਣਾਉਣੀ ਹੈ। ਤੇ ਆਪਾਂ ਨੂੰ ਹੁੰਦਾ ਕਿ ਚਲੋ ਜਿਹੜੇ ਕਿਸੇ ਵੀ ਕੰਮ ਦਾ ਜਿਹੜੇ ਵੀ ਬੱਚੇ ਨੂੰ ਸ਼ੌਂਕ ਹੈਗਾ ਉਹ ਜ਼ਰੂਰ ਕਰਨਾ ਚਾਹੀਦਾ ਨਾ, ਤੇ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਤੇ ਬੇਟੇ ਨੂੰ ਜ਼ਰੂਰ ਵਿਸ਼ ਕਰਿਓ ਜੀ। ਤੇ ਆਪ ਇੰਨਾ ਕੁ ਹੱਥ ਤੇ ਪਾ ਲਿਆ, ਠੀਕ ਹੈ। ਇਹਨੂੰ ਆਪਾਂ ਹੁਣ ਕੀ ਕਰਨਾ ਹੈ, ਇਹਦੇ ਵਿੱਚ ਆਪਾਂ ਗੁਲਾਬ ਜਲ ਪਾ ਲੈਣਾ। ਇਹਨੂੰ ਵੈਸੇ ਕੌਲੀ ਦੇ ਵਿੱਚ ਵੀ ਮਿਕਸ ਕਰ ਸਕਦੇ ਹੋ, ਪਰ ਕੌਲੀ ਦੀ ਜ਼ਰੂਰਤ ਹੀ ਨਹੀਂ ਗੀ। ਬਸ ਤੁਸੀਂ ਹੱਥ ਦੇ ਹੀ ਪਾ ਕੇ ਨਾ ਤੇ ਇਦਾਂ ਦਾ ਬਹੁਤ ਵਧੀਆ ਚੀਜ਼ ਆ। ਝੁਰੜੀਆਂ ਨੂੰ ਹਟਾਉਣ ਦਾ ਬਹੁਤ ਹੀ ਵਧੀਆ, ਆਸਾਨ ਜਿਹਾ ਤੇ ਸਸਤਾ ਜਿਹਾ ਤਰੀਕਾ ਹੈ। ਉਹ ਵੀ ਬਹੁਤ ਜ਼ਿਆਦਾ ਆਊਗਾ ਚਿਹਰੇ ਤੇ, ਜਦੋਂ ਤੁਸੀਂ ਲਗਾਓਗੇ ਨਾ ਇਹਨੂੰ, ਬਹੁਤ ਜ਼ਿਆਦਾ ਗਲੋ ਆਊਗਾ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਇਦਾਂ ਰਚਾ ਲੈਣਾ, ਇਦਾਂ ਦਾ ਕਰਕੇ ਨਾ ਸਾਰੇ ਫੇਸ ਦੇ ਉੱਪਰ ਹੀ ਲਗਾ ਸਕਦੇ ਹੋ ਤੁਸੀਂ। ਇਹ ਨਹੀਂ ਕਿ ਜਿਵੇਂ ਆਪਾਂ ਕਹਿੰਦੇ ਮੱਥੇ ਤੇ ਹੀ ਲਗਾਉਣਾ ਜਾਂ ਆਪਾਂ ਇੱਥੇ ਹੀ ਲਗਾਉਣਾ, ਨਹੀਂ, ਤੁਸੀਂ ਸਾਰੇ ਫੇਸ ਦੇ ਉੱਪਰ ਲਗਾਇਓ ਉਹਨੂੰ, ਬਹੁਤ ਵਧੀਆ ਤੁਹਾਡੇ ਚਿਹਰੇ ਤੇ ਗਲੋ ਵੀ ਬਹੁਤ ਆਊਗਾ ਤੇ ਝੁਰੜੀਆਂ ਤੁਹਾਡੀਆਂ ਕੁਝ ਕੁ ਦਿਨਾਂ ਦੇ ਵਿੱਚ ਗਾਇਬ ਹੋ ਜਾਣਗੀਆਂ। ਸਕਿਨ ਇੱਕਦਮ ਟਾਈਟ ਲੱਗੂਗੀ ਤੁਹਾਨੂੰ ਕਿ ਸਕਿਨ ਟਾਈਟ ਹੋ ਗਈ ਹੈ। ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਤੇ ਇਹਨੂੰ ਤੁਸੀਂ ਕੀ ਕਰਨਾ ਹੈ, ਪੰਜ ਸੱਤ ਮਿੰਟ, ਪੰਜ ਮਿੰਟ ਤਾਂ ਜ਼ਰੂਰ ਹੀ ਕਰਿਓ ਚੰਗੀ ਤਰ੍ਹਾਂ, ਜਦੋਂ ਤੁਹਾਡੀ ਸਕਿਨ ਦੇ ਵਿੱਚ ਇਦਾਂ ਮਿਕਸ ਹੋ ਜਾਵੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ। ਤੇ ਫਿਰ ਜਦੋਂ ਤੁਸੀਂ ਵਾਸ਼ ਕਰੋਗੇ ਨਾ, ਤੁਹਾਨੂੰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਜਦੋਂ ਤੁਸੀਂ ਲਗਾ ਕੇ ਇਹਨੂੰ ਇਦਾਂ ਹੀ ਰੱਖਿਆ ਹੋਊਗਾ, ਤੁਹਾਨੂੰ ਐਂ ਫੀਲ ਹੋਊਗਾ ਵੀ ਸਾਡੀ ਸਕਿਨ ਟਾਈਟ ਹੋਈ ਆ, ਵੀ ਇਦਾਂ ਨਾ ਫੇਸ ਟਾਈਟ ਟਾਈਟ ਹੋ ਗਿਆ।
ਤੇ ਚਲੋ ਜੀ, ਆਪਾਂ ਵਾਸ਼ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਆਪਾਂ ਇੱਕ ਦੋ ਮਿੰਟ ਹੋਰ ਕਰਦੇ ਹਾਂ ਮਾਲਿਸ਼ ਫੇਸ ਦੀ। ਤੇ ਇਹਦੇ ਨਾਲ ਕੀ ਹੋਊਗਾ ਨਾ, ਜਿਹੜੇ ਆਪਣੇ ਆਪ ਵਾਲੇ ਅਣਚਾਹੇ ਹੈਅਰ ਹੋ ਜਾਂਦੇ, ਬੇਬੀ ਗਰੋਥ ਆਪਾਂ ਕਹਿ ਦਿੰਦੇ ਆ ਨਾ, ਵੀ ਫੇਸ ਦੇ ਉੱਪਰ ਹੁੰਦੀ ਆ, ਉਹ ਵੀ ਤੁਹਾਡੀ ਉਤਰਨੀ ਸ਼ੁਰੂ ਹੋ ਜੂਗੀ। ਤੇ ਉਹਦੇ ਨਾਲ ਕੀ ਹੋਊਗਾ, ਇਸ ਤੁਹਾਡਾ ਫੇਸ ਬਹੁਤ ਜ਼ਿਆਦਾ ਗਲੋ ਕਰੂਗਾ, ਕਿਉਂਕਿ ਇਦਾਂ ਦਾ ਕਰਕੇ ਨਾ ਤੁਸੀਂ ਇਹਨੂੰ ਕਰੋਗੇ ਨਾ, ਥੋੜਾ ਚਿਪਚਿਪਾਪਨ ਜਿਹਾ ਹੈ, ਤੇ ਉਹਦੇ ਨਾਲ ਤੁਹਾਡੇ ਜੋ ਵੀ ਹੈਅਰ ਵਗੈਰਾ ਹੈਗੇ ਆ ਫੇਸ ਦੇ ਉੱਪਰ, ਕਈਆਂ ਭੈਣਾਂ ਦੇ ਬਹੁਤ ਜ਼ਿਆਦਾ ਹੁੰਦੇ ਆ ਹਨਾ, ਤੇ ਉਹਨਾਂ ਨੂੰ ਬੜੀ ਪ੍ਰੋਬਲਮ ਹੁੰਦੀ, ਕਿਉਂਕਿ ਸਾਰੇ ਫੇਸ ਦੇ ਉੱਪਰ ਆਪਾਂ ਧਾਗਾ ਵਗੈਰਾ ਨਹੀਂ ਲਗਾ ਸਕਦੇ। ਇੱਕ ਥਰੈਡਿੰਗ ਤਾਂ ਆਪਾਂ ਚਲੋ ਕਰਵਾ ਲੈਂਦੇ ਆ, ਪਰ ਫੇਸ ਦੇ ਉੱਪਰ ਆਪਾਂ ਜੇ ਧਾਗਾ ਲਵਾਵਾਂਗੇ ਤਾਂ ਆਪਾਂ ਨੂੰ ਡਰ ਹੁੰਦਾ ਕਿ ਆਪਣੀ ਸਕਿਨ ਨਾ ਲੂਜ਼ ਹੋ ਜਾਂਦੀ ਹੈ ਬਹੁਤ ਜ਼ਿਆਦਾ। ਤੇ ਜਿਹੜੀਆਂ ਭੈਣਾਂ ਵੈਕਸ ਕਰਵਾਉਂਦੀਆਂ ਉਹਦੇ ਨਾਲ ਵੀ ਐ ਹੋ ਜਾਂਦਾ, ਜਦੋਂ ਖਿੱਚ ਕੇ ਉਹ ਕਰਦੇ ਆ ਤੇ ਆਪਾਂ ਨੂੰ ਇਹ ਹੋ ਜਾਂਦਾ ਕਿ ਸਕਿਨ ਆਪਣੀ ਲੂਜ਼ ਹੋ ਜਾਂਦੀ ਹੈ ਜ਼ਿਆਦਾ। ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਨੈਚੁਰਲ ਚੀਜ਼ਾਂ, ਇਹ ਇਹਦੇ ਨਾਲ ਜੇ ਆਪਾਂ ਇਦਾਂ ਮਸਾਜ ਕਰਾਂਗੇ ਨਾ, ਆ ਥੋੜਾ ਸੁੱਕ ਗਿਆ ਜਦੋਂ, ਤੇ ਤੁਸੀਂ ਇਦਾਂ ਇਦਾਂ ਕਰਕੇ ਇਦਾਂ ਦਾ ਕਰਕੇ ਤੁਸੀਂ ਲਾਓਗੇ ਨਾ ਜਦੋਂ, ਤੇ ਤੁਹਾਨੂੰ ਫਰਕ ਇੱਕ ਵਾਰ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਪਹਿਲੀ ਵਾਰੀ, ਪਰ ਜਿਵੇਂ ਜਿਵੇਂ ਤੁਸੀਂ ਲਗਾਉਂਦੇ ਰਹੋਗੇ ਤੁਹਾਨੂੰ ਬਹੁਤ ਜ਼ਿਆਦਾ ਫਰਕ ਆਪਣੇ ਆਪ ਹੀ ਨਜ਼ਰ ਆਉਣ ਲੱਗ ਜੂਗਾ। ਆ ਦੇਖੋ, ਇਦਾਂ ਹੋ ਗਿਆ ਨਾ, ਚਿਪਚਿਪਾ ਬਣ ਜਾ। ਤੇ ਉਹ ਆਪਾਂ ਜਦੋਂ ਐ ਇਦਾਂ ਕਰਦੇ ਆ ਨਾ, ਤੇ ਇਦਾਂ ਲੱਗਦਾ ਹੈ ਕਿ ਜਿਵੇਂ ਨਾ ਆਪਣੇ ਉੱਪਰ ਦੀ ਪਰਤ ਜੀ ਉਤਰ ਰਿਹਾ ਕੁਝ ਫੇਸ ਦੇ ਉੱਪਰੋਂ, ਇਦਾਂ ਬੱਤੀਆਂ ਜਿਹੀਆਂ ਬਣ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਆ ਨਾ ਮੈਲ ਨਿਕਲਦੀ ਆ ਨਾ ਬੱਤੀਆਂ ਬਣ ਬਣ ਕੇ, ਉਵੇਂ ਹੋ ਰਿਹਾ ਏ। ਤੇ ਤੁਸੀਂ ਇਹਨੂੰ ਬਸ ਪੰਜ ਕੁ ਮਿੰਟ ਇਦਾਂ ਇਦਾਂ ਕਰਕੇ ਇਹਨੂੰ ਲਗਾ ਕੇ ਰੱਖਣਾ ਹੈ, ਫਿਰ ਇਦਾਂ ਹੋਊਗਾ। ਕਿਉਂਕਿ ਜਦੋਂ ਉਸੇ ਜਦੋਂ ਥੋੜਾ ਜਿਹਾ ਡਰਾਈ ਹੋ ਜਾਂਦਾ ਨਾ, ਫਿਰ ਆਪਾਂ ਨੂੰ ਐ ਉਤਾਰਦੇ ਨਾ ਜਦੋਂ ਆਪਾਂ, ਤੇ ਉਹ ਹੁੰਦਾ ਏ, ਬਹੁਤ ਵਧੀਆ ਲੱਗਦਾ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਵਾਸ਼ ਕਰਕੇ ਤੇ ਫਿਰ ਆਪਾਂ ਦੱਸਦੇ ਹਾਂ। ਤੇ ਹਾਂਜੀ, ਆਪਾਂ ਵਾਸ਼ ਕਰਕੇ ਆਏ ਆ ਤੇ ਬਹੁਤ ਵਧੀਆ ਸੌਫਟ ਤੇ ਇੱਕਦਮ ਵਧੀਆ ਸ਼ਾਈਨ ਕਰਨ ਲੱਗ ਗਿਆ ਫੇਸ ਆਪਣਾ, ਬਹੁਤ ਵਧੀਆ ਹੈ। ਤੇ ਤੁਸੀਂ ਕਿਤੋਂ ਵੀ ਲਿਆ ਸਕਦੇ ਹੋ, ਸੁੱਕਾ ਦੁੱਧ ਬਾਜ਼ਾਰੋਂ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਜ਼ਿਆਦਾ ਵੱਡਾ ਪੈਕੇਟ ਨਹੀਂ ਲਿਆਉਣਾ ਨਾ, ਦਸ ਰੁਪਏ ਦਾ ਪੈਕੇਟ ਆਉਂਦਾ ਹੈ, ਤੇ ਆਪਾਂ ਦਸ ਦਸ ਰੁਪਏ ਵਾਲੇ ਲੈ ਕੇ ਆਏ, ਕਿਉਂਕਿ ਇੱਕ ਤਾਂ ਐ ਹੋ ਜਾਂਦਾ ਵੀ ਜਦੋਂ ਆਪਾਂ ਪੈਕਿੰਗ ਖੋਲ ਦਿੰਨੇ ਆ ਨਾ, ਆਪਾਂ ਨੂੰ ਐ ਹੁੰਦਾ ਵੀ ਖਰਾਬ ਨਾ ਹੋ ਜਾਵੇ। ਤੇ ਛੋਟੀ ਪੈਕਿੰਗ ਹੋਊਗੀ ਤੇ ਯੂਸ ਵੀ ਹੋ ਜੂਗੀ ਤੇ ਆਪਾਂ ਨੂੰ ਡਰ ਵੀ ਨਹੀਂ ਹੋਊਗਾ ਵੀ ਖਰਾਬ ਹੋ। ਜੇ ਆਪਾਂ ਵੱਡੀ ਪੈਕਿੰਗ ਲਿਆਵਾਂਗੇ, ਆਪਾਂ ਨੂੰ ਐ ਹੋ ਜਾਂਦਾ ਕਿ ਜਲਦੀ ਜਲਦੀ, ਕਿਉਂਕਿ ਤੁਸੀਂ ਲਿਆਉਣੀ ਆ, ਤੁਸੀਂ ਆਹ ਛੋਟੀਆਂ ਪੈਕਿੰਗਾਂ ਲੈ ਕੇ ਆਇਓ। ਵੱਡੀ ਪੈਕਿੰਗ ਐ ਹੁੰਦਾ ਵੀ ਜਦੋਂ ਆਪਾਂ ਖੋਲਤੀ ਬਾਅਦ ਚ ਆਪਾਂ ਨੂੰ ਟੈਨਸ਼ਨ ਜੀ ਰਹਿੰਦੀ ਖਰਾਬ ਨਾ ਹੋ ਜਾਵੇ, ਤੇ ਇਸ ਕਰਕੇ ਤੁਸੀਂ ਛੋਟੀਆਂ ਪੈਕਿੰਗਾਂ ਲੈ ਆਇਓ। ਇਹ ਵਾਲੇ ਘਰੇ ਵੈਸੇ ਵੀ ਯੂਸ ਹੋ ਜਾਂਦਾ ਬਹੁਤ ਚੀਜ਼ਾਂ ਦੇ ਵਿੱਚ, ਜਿਵੇਂ ਆਪਾਂ ਮਠਿਆਈ ਵਗੈਰਾ ਬਣਾਉਣੇ ਆ ਉਹਦੇ ਵਿੱਚ ਵੀ ਯੂਸ ਹੁੰਦਾ ਹੈ। ਤੇ ਆਪਾਂ ਅੱਗੇ ਦੀਵਾਲੀ ਆ ਰਹੀ ਆ, ਦੁਸ਼ਹਿਰਾ ਆ ਰਿਹਾ ਹਨਾ, ਤੇ ਆਪਾਂ ਘਰੇ ਹੀ ਮਠਿਆਈ ਬਣਾਵਾਂਗੇ ਤੇ ਜੇ ਹੋ ਸਕੇ ਤਾਂ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਕਿ ਆਪਾਂ ਬਣਾਵਾਂਗੇ ਮਠਿਆਈ ਘਰੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਜੀ ਕੈਮੀਕਲ ਬਹੁਤ ਹੁੰਦਾ ਹਨਾ। ਜਦੋਂ ਆਪਾਂ ਬਾਹਰਲੀਆਂ ਚੀਜ਼ਾਂ ਲੈ ਕੇ, ਉਹਨਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਕਿਸ ਚੀਜ਼ ਦੇ ਨਾਲ ਮਠਿਆਈ ਤਿਆਰ ਕੀਤੀ ਹੈ, ਤੇ ਬਹੁਤ ਜ਼ਿਆਦਾ ਐਂ ਜੇ ਲੱਗਦਾ ਰਹਿੰਦਾ ਵੀ ਆਪਾਂ ਚਲੋ ਕਿਤੇ ਮਜਬੂਰੀ 'ਚ ਆਪਾਂ ਨੂੰ ਖਾਣਾ ਤਾਂ ਪੈਂਦਾ ਹੀ ਆ, ਇਹ ਸਹੁੰ ਤਾਂ ਆਪਾਂ ਪਾ ਨਹੀਂ ਸਕਦੇ ਹਨਾ ਕਿ ਆਪਾਂ ਨਹੀਂ ਖਾਂਦੇ, ਬਿਲਕੁਲ ਨਹੀਂ ਖਾਂਦੇ, ਐਂ ਤਾਂ ਖਾਣਾ ਹੀ ਪੈਂਦਾ ਕਦੇ ਕਦਾਈ। ਹੁਣ ਅੱਜ ਵੀ ਬੱਚੇ ਜਿਵੇਂ ਜਿੱਦ ਕਰਦੇ ਸੀਗੇ ਕਿ ਅਸੀਂ ਅਸੀਂ ਤਾਂ ਪਹਿਲਾਂ ਇਹ ਕਿਹਾ ਸੀ ਵੀ ਆਪਾਂ ਘਰੇ ਹੀ ਬਣਾ ਬਣਾ ਲੈਂਦੇ ਆ ਕੋਈ ਚੀਜ਼ ਸਪੈਸ਼ਲ। ਤੇ ਸੁਬਾਹ ਜਿਵੇਂ ਬੇਟੇ ਨੂੰ ਕਹਿ ਦਿੱਤਾ ਸੀਗਾ ਕਿ ਉਹ ਕਹਿੰਦਾ ਮੈਨੂੰ ਪਨੀਰ ਉਹਦਾ ਫੇਵਰੇਟ ਆ, ਤੇ ਮੈਂ ਚਿੱਲੀ ਪਨੀਰ ਬਣਾਤਾ ਸੀਗਾ। ਤੇ ਫਿਰ ਹੁਣ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਜਾਣਾ, ਕਹਿੰਦਾ ਰੋਟੀ ਵੀ ਨਹੀਂ ਖਾਣੀ, ਦੋਨੋਂ ਬੱਚੇ ਕਹਿੰਦੇ ਵੀ ਆਪਾਂ ਰੋਟੀ ਤਾਂ ਨਹੀਂ ਖਾਣੀਗੀ ਤੇ ਕੁਝ ਹੋਰ ਖਵਾਓ। ਫਿਰ ਅਸੀਂ ਕਿਹਾ ਹੋਰ ਕੀ ਖਾਣਾ ਹੈ? ਫਿਰ ਕਹਿੰਦੇ ਬਰਗਰ ਖਾਣਾ ਹੈ। ਤੇ ਗੁੜੀਆ ਤਾਂ ਵੈਜੀਟੇਰੀਅਨ ਆ, ਬੇਟਾ ਨੌਨ ਵੈਜ ਖਾ ਲੈਂਦਾ ਹੈ, ਉਹਨੇ ਚਿਕਨ ਬਰਗਰ ਲੈ ਲਿਆ, ਗੁੜੀਆ ਨੇ ਵੈਜ ਲੈ ਲਿਆ। ਤੇ ਚਲੋ ਬੱਚਿਆਂ ਨੂੰ ਐ ਹੁੰਦਾ ਹੀ ਆ ਕਿ ਇੱਕ ਅੱਧਾ ਦਿਨ ਤਾਂ ਚਲੋ ਆਪਾਂ ਹਨਾ ਕੋਈ ਸਾਲ ਦੇ ਵਿੱਚ, ਸਾਲ ਛੇ ਮਹੀਨਿਆਂ ਬਾਅਦ ਇੱਕ ਅੱਧੀ ਚੀਜ਼ ਆਪਾਂ ਬਾਹਰੋਂ ਖਾ ਸਕਦੇ ਹਾਂ। ਵੀ ਇੱਦਾਂ ਵੀ ਨਹੀਂ ਬੱਚਿਆਂ ਨੂੰ ਫਿਰ ਆਪਾਂ ਜੇ ਖੁਦ ਨਹੀਂ ਖਾਵਾਂਗੇ ਫਿਰ ਬੱਚਿਆਂ ਨੂੰ ਵੀ ਨਹੀਂ। ਤੇ ਇਹ ਹੁੰਦਾ ਹੈ ਕਿ ਬੱਚਿਆਂ ਨੇ ਅੱਗੇ ਹਨਾ ਬਾਹਰ ਅੰਦਰ ਨਿਕਲਣਾ ਹੈ, ਸਾਰੀਆਂ ਚੀਜ਼ਾਂ ਉਹਨਾਂ ਨੂੰ ਖਵਾ ਕੇ ਮੈਨੂੰ ਇਹ ਹੁੰਦਾ ਕਿ ਨਹੀਂ ਉਹਨੂੰ ਹਰ ਚੀਜ਼ ਦਾ ਪਤਾ ਹੋਵੇ ਵੀ ਇਸ ਚੀਜ਼ ਦਾ ਆਹ ਟੇਸਟ ਹੈ, ਇਸ ਚੀਜ਼ ਦਾ ਆਹ ਟੇਸਟ ਹੈ। ਕਿਉਂਕਿ ਐਂ ਹੁੰਦਾ ਕਿ ਬੱਚੇ ਪੜ੍ਹ ਲਿਖ ਕੇ ਪਤਾ ਨਹੀਂ ਹੈਗਾ ਵੀ ਕਿੱਥੇ ਜਾ ਕੇ ਇਹਨਾਂ ਨੇ ਸੈਟਲ ਹੋਣਾ ਹਨਾ, ਆਪਾਂ ਨੂੰ ਪਤਾ ਨਹੀਂ ਹੁੰਦਾ। ਚਲੋ ਆਪਣਾ ਟਾਈਮ ਪੂਰਾ ਹੋ ਗਿਆ ਕਿ ਆਪਾਂ ਤਾਂ ਰੋਟੀ ਸਬਜ਼ੀ ਤੇ ਹੀ ਆਪਾਂ ਨੂੰ ਉਹੀ ਵਧੀਆ ਲੱਗਦੀ ਆ, ਘਰ ਦੀ ਰੋਟੀ ਸਬਜ਼ੀ ਬਣੀ ਹੁੰਦੀ ਹੈ ਨਾ, ਆਪਾਂ ਨੂੰ ਤਾਂ ਉਹੀ ਵਧੀਆ ਲੱਗਦੀ ਆ। ਆਪਾਂ ਤਾਂ ਕਹਿੰਦੇ ਵੀ ਸਾਨੂੰ ਤਾਂ ਉਹੀ ਰੋਟੀ ਸਬਜ਼ੀ ਹੋਵੇ, ਹੋਰ ਭਲਾ ਕੁਛ ਨਾ ਹੋਵੇ। ਤੇ ਬਾਕੀ ਫਿਰ ਬੱਚੇ ਅੱਜ ਕੱਲ੍ਹ ਦੇ ਜਿੱਦ ਕਰਦੇ, ਉਹ ਕਹਿੰਦੇ ਅਸੀਂ ਆਹ ਖਾਣਾ ਸੀ, ਉਹ ਖਾਣਾ, ਤੇ ਫਿਰ ਆਪਾਂ ਸੋਚਿਆ ਕਿ ਚਲੋ ਸਾਲ ਬਾਅਦ ਦਿਨ ਆਉਂਦਾ ਏ, ਚਲੋ ਬੱਚਿਆਂ ਨੂੰ ਵੀ ਨਿਰਾਸ਼ ਨਹੀਂ ਕਰ ਸਕਦੇ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੇਟੇ ਨੂੰ ਵਿਸ਼ ਜ਼ਰੂਰ ਕਰਿਓ, ਉਹਨੂੰ ਵੀ ਹੌਸਲਾ ਜਿਹਾ ਹੋ ਜਾਊਗਾ ਕਿ ਮੈਨੂੰ ਅੱਛਾ ਮੇਰੇ ਵਾਸਤੇ ਵੀ ਕਮੈਂਟ ਆਇਆ। ਉਹ ਦੇਖਦਾ ਹੁੰਦਾ ਹੈ ਕਈ ਵਾਰੀ, ਮੈਨੂੰ ਕਹੂਗਾ ਮੈਨੂੰ ਵੀ ਦਿਖਾਇਓ ਕੀ ਕਮੈਂਟ ਆਏ ਆ, ਤੇ ਜ਼ਰੂਰ ਕਮੈਂਟ ਕਰਿਓ ਜੀ। ਧੰਨਵਾਦ ਬਹੁਤ ਬਹੁਤ ਤੁਹਾਡਾ।